ਰੇਟ ਜਮਾਂ ਹੀ ਛੋਟਾ ਜਿਹਾ ਇਹਦਾ ਤਾਂ ਜਮਾਂ ਹੀ 1,75,000 ਦਾ।
ਠੀਕ ਆ, ਕੀ ਛੋਟਾ ਜਿਹਾ ਬਾਈ? ਜਮਾਂ ਹੀ ਬਸ
5 ਮਾਡਲ, ਹਰਿਆਣਾ ਨੰਬਰ ਹੈ।
2005 ਮਾਡਲ, 1,75,000 ਦਾ। ਦੁਬਾਰਾ ਬਈ ਇੱਕ ਵਾਰੀ ਸੋਚ ਕੇ ਫੇਰ ਦੱਸਦੀ, ਗਲਤ ਤਾਂ ਨਹੀਂ ਦੱਸਤਾ।
ਸੋਚ ਕੇ ਦੱਸਿਆ, 2005 ਮਾਡਲ, ਹਰਿਆਣਾ ਨੰਬਰ,
ਰੁਪਈਏ ਦੇ ਵਿੱਚ ਜੇ ਆਪਾਂ ਗੱਲ ਕਰੀ ਨਾ, ਮਾਡਲ ਕਿਹੜਾ ਬਈ ਇਹ?
2009, ਹਰਿਆਣਾ ਨੰਬਰ ਹੈ।
9 ਮਾਡਲ। ਜੇ ਆਪਾਂ 855 ਲੈਣ ਲੱਗ ਪਈਏ, 2.5 ਲੱਖ ਰੁਪਈਏ ਦੇ ਵਿੱਚ ਨਾ ਟਮਾਟਰੀ ਸ਼ੁਰੂ ਹੁੰਦਾ ਤੇ 2.5 ਲੱਖ 'ਚ ਤੁਹਾਡਾ 4 ਵੀਲ ਦਾ ਸ਼ੌਕ ਪੂਰਾ ਕਰ ਦੇਣਾ ਇੱਥੇ ਆ ਕੇ।
ਹਾਂ ਹਾਂਜੀ, ਸੋ ਜੀ ਕੰਡੀਸ਼ਨ ਹੈ।
ਹਾਂ,
ਰੇਟ ਵੀ ਉਦਾਂ ਦਾ ਹੀ ਦੇਣਾ ਆਪਾਂ, 1.5 ਲੱਖ ਰੁਪਈਆ।
750 ਟਰੈਕਟਰ, ਯੂਪੀ ਨੰਬਰ, ਮਾਡਲ ਕਿਹੜਾ ਹੋਊ ਬਈ ਇਹ?
ਹਾਂਜੀ, 2005।
5 ਮਾਡਲ, ਨਵੇਂ ਰੰਗ ਵਾਲਾ ਟਰੈਕਟਰ ਹਨਾ, ਨਵੇਂ ਰੰਗ ਵਾਲਾ ਟਰੈਕਟਰ, ਕਾਲੇ ਢਿੱਡ ਵਾਲਾ, 1.5 ਲੱਖ ਰੁਪਈਏ ਦਾ ਤੇ ਸਾਈਡ ਗੇਅਰ ਆ।
ਹਾਂਜੀ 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 ਹਾਂਜੀ।
ਇੰਨੇ ਰੁਪਈਆਂ 'ਚ ਮਿਲਣਾ ਚੈਲੰਜ ਹੀ ਹੋ ਗਿਆ, ਨਹੀਂ ਮਿਲਣਾ।
ਨਹੀਂ।
ਹੁਣ ਇਦੋਂ ਬਾਅਦ ਜਿੱਥੇ ਮਰਜ਼ੀ ਭੱਜ ਲਓ, ਤੁਸੀਂ ਭਾਲਦੇ ਫਿਰੋਗੇ ਬਾਅਦ ਜਦੋਂ ਵਿਕ ਗਿਆ।
ਹਾਂ,
ਵਾਲ ਐਂਡ ਸੰਸ ਮੁਕਤਸਰ ਵਾਲਿਆਂ ਦੇ ਖੜੇ ਆ। ਇਹਨਾਂ ਨੇ ਪੁਰਾਣੇ ਟਰੈਕਟਰ ਜਿੰਨੇ ਵੀ ਨਵਿਆਂ ਦੇ ਵਿੱਚ ਕੱਟੇ ਆ, ਸਾਰੇ ਟਰੈਕਟਰਾਂ ਦੀ ਡਿਟੇਲ ਦੱਸਾਂਗੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਪਹਿਲਾਂ ਆਪਾਂ ਮਾਲਕ ਨਾਲ ਕਰਾਉਣੇ ਆ ਗੱਲਬਾਤ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਜੀ ਆਇਆਂ ਨੂੰ।
ਸਤਿ ਸ੍ਰੀ ਅਕਾਲ ਜੀ। ਜੀ ਆਇਆਂ ਨੂੰ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਾਨੂੰ ਇਹ ਸਮਾਂ ਦਿੱਤਾ। ਤੇ ਆਪਣੇ ਕੋਲੇ ਜਿਹੜਾ ਪਹਿਲਾ ਟਰੈਕਟਰ ਖੜਾ ਜੀ, ਸੋਨਾਲਿਕਾ ਵਰਲਡ ਟਰੈਕ,
ਹਾਂਜੀ ਹਾਂਜੀ। ਵਰਲਡ ਟਰੈਕ 60 3 ਸਪੀਡ ਵਾਲਾ ਇਹ, ਸ਼ਟਰ ਲੀਵਰ ਵਾਲਾ ਜੀ।
ਠੀਕ ਆ, ABC gear ਆ, ਠੀਕ ਆ, ਚੇਂਜਰ ਵਾਲਾ ਜਾਣੀ ਕਿ।
20 ਮਾਡਲ ਹੈ, ਨਾਲ ਦੇ ਟਾਇਰ ਹੈ 80 85 ਪੈਸੇ ਚਾਰੋਂ।
ਆਹਾ ਟਾਇਰ ਨਾਲ ਦੇ ਆ ਟਰੈਕਟਰ ਦੇ, ਚਾਰੇ MRF ਕੰਪਨੀ ਦੇ ਟਾਇਰ ਆ।
ਘੁਮਾ ਕੇ ਵਿਖਾਓ, ਛਤਰੀ ਨਾਲ ਲੱਗੀ ਤੇ ਆਈ ਹੈ।
ਵਰਲਡ ਟਰੈਕ 60 ਟਰੈਕਟਰ ਆ, 2020 ਮਾਡਲ, ਫਾਈਬਰ ਵਾਲੀ ਹੁੱਡ ਵਗੈਰਾ ਲੱਗੀ ਆ।
ਹਾਂਜੀ,
ਤੇ ਇਹ ਟਰੈਕਟਰ A to Z ਪਹਿਲਾਂ ਤਾਂ ਆਪਾਂ ਇਹੀ ਦੱਸਦੀ ਕਿ ਆਪਣੇ ਕੋਲੇ
10ਵੇਂ ਮਹੀਨੇ ਦਾ ਟਰੈਕਟਰ ਹੈ 2020 ਦੇ ਵੀ।
20 ਦੇ ਵੀ 10ਵੇਂ ਮਹੀਨੇ ਦਾ, ਠੀਕ ਆ।
ਹਾਂਜੀ,
ਆਪਣੇ ਕੋਲੇ ਜਿੰਨੇ ਵੀ ਟਰੈਕਟਰ, ਟੱਚਿੰਗ ਵਚਿੰਗ ਵਾਲਾ ਕੋਈ ਟਰੈਕਟਰ ਨਹੀਂ ਹਨਾ।
ਉਹ ਵੇਖੋ ਆਪਾਂ ਦੱਸ ਦੇਣੀ ਗਾਹਕ ਐਨ ਮੰਨ ਲਓ 1-2% ਚਾਰ ਹੁੰਦੀ ਐ, ਨਹੀਂ ਵੀ ਰੰਗਿਆ ਹੋਊਗਾ ਤਾਂ ਦੱਸ ਕੇ ਦਿਆਂਗੇ ਜਿਹੜਾ ਰੰਗ ਹੋਊਗਾ।
ਹਾਂ ਠੀਕ ਆ, ਪਹਿਲਾਂ ਆਪਣੀ ਇਹੀ ਮੇਨ ਗਾਰੰਟੀ ਆ।
ਜਿਹੜਾ ਟਰੈਕਟਰ ਰੰਗ ਆ, ਰੰਗ ਦੱਸ ਕੇ, ਇੰਜਨ ਗੇਅਰ ਦਾ ਵੀ ਦੱਸ ਕੇ ਦਿਆਂਗੇ ਜੋ ਵੀ ਹੈ।
ਠੀਕ ਆ ਬਾਈ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਇਹਦਾ ਰੇਟ ਦੱਸੀਏ ਜੀ ਆਪਾਂ, ਕੀ ਰੇਟ ਆ ਜੀ ਇਹਦਾ?
ਇਹ ਬਾਈ ਜੀ ਆਪਾਂ ਨੈਟ 5,60,000 ਦਾ ਦੇਣਾ।
5,60,000 ਦਾ ਆਹ 20 ਮਾਡਲ, ਮੁਕਤਸਰ ਦਾ ਨੰਬਰ, ਤੁਹਾਡੇ ਗਾਹਕ ਦਾ ਹੀ ਟਰੈਕਟਰ ਹਨਾ।
ਹਾਂਜੀ ਹਾਂਜੀ, ਇੱਥੇ ਹੀ
ਇੱਥੋਂ ਹੀ ਗਿਆ ਸੀ ਨਵਾਂ, ਇੱਥੇ ਹੀ ਫੇਰ ਆ ਗਿਆ, ਉਹ ਫੇਰ ਨਵਾਂ ਹੀ ਲੈ ਗਏ, ਨਵਾਂ ਹੀ ਲੈ ਗਏ।
ਹਾਂਜੀ ਹਾਂਜੀ,
ਤੇ ਇਹ 5 ਲੱਖ ਤੇ 60,000 ਦਾ 20 ਮਾਡਲ ਤੁਸੀਂ ਵਰਲਡ ਟਰੈਕ ਖਰੀਦ ਸਕਦੇ ਆ।
60,000 ਦਾ।
ਇਧਰਲੇ ਪਾਸੇ ਬਾਈ ਖੜਾ ਨਾਲ ਹੀ ਆਹ ਟਰੈਕਟਰ ਫਾਰਮ ਟਰੈਕ 65 EPI, ਇਹਦੀ ਬਹੁਤ ਜ਼ਿਆਦਾ ਡਿਮਾਂਡ ਆ, ਕਿਉਂਕਿ ਇੰਨੇ ਰੁਪਈਆਂ 'ਚ ਜਿੰਨੇ 'ਚ ਇਹ ਮਿਲੂਗਾ, ਇੰਨੀ ਪਾਵਰ ਵਾਲਾ ਟਰੈਕਟਰ ਹੋਰ ਨਹੀਂ ਮਿਲਦਾ।
ਫਾਰਮ ਟਰੈਕ 65 ਜੀ। ਹਾਂਜੀ, ਸਿੰਪਲ ਸਟੀਅਰਿੰਗ ਜਾਈ ਇਹ, ਨਵੇਂ ਵਰਗੇ ਚਾਰੇ ਟਾਇਰ ਆ 14 ਵਾਲੇ।
ਸਿੰਪਲ ਸਟੀਅਰਿੰਗ ਆ, ਠੀਕ ਆ। ਮੂਹਰਲੇ ਹੈਗੇ MRF ਦੇ, ਮਗਰਲੇ 14 ਦੇ ਆ, ਉਹ ਵੀ ਹੈਗੇ 90-95%।
ਹਾਂਜੀ, ਇਹ ਮਾਡਲ ਹੈਗਾ 2009, ਚਿੱਪ ਵਾਲੀ ਕਾਪੀ ਹੈ, RC ਆ।
ਮਾਡਲ ਕਿਹੜਾ ਹੋਊ ਬਾਈ? 2000 ਤੇ 9 ਮਾਡਲ, ਚਿੱਪ ਵਾਲੀ RC, Punjab number.
ਆਹ Show ਦਿਖਾਓ ਉੱਤੋਂ ਮਾੜੀ ਜੀ ਖਰਾਬ ਆ, ਜੇ ਐਂ ਲੈਣਾ ਚਾਹਵੇ ਐ ਨਹੀਂ, ਆਪਾਂ ਟੱਚਿੰਗ ਓਰੀਜਨਲ ਪੇਂਟ ਵੀ ਕਰਾ ਦਾਂਗੇ,
ਜੇ ਕੋਈ ਜ਼ਿਮੀਂਦਾਰ ਕਵੇ ਕਿ ਮੈਂ ਮਾੜਾ ਤਿਆਰ ਕਰਕੇ ਲੈਣਾ, ਤਿਆਰ ਵੀ ਕਰਾ ਦਾਂਗੇ।
ਓਰੀਜਨਲ 2K paint ਕਰਕੇ ਦੇਵਾਂਗੇ ਕੰਪਨੀ ਦਾ।
ਠੀਕ ਆ, ਕੰਪਨੀ ਦਾ ਕਿੰਨਾ ਰੇਟ ਹੋਊਗਾ ਜੀ ਇਹਦਾ?
ਰੇਟ ਰੂਟ ਜੋ ਮਰਜ਼ੀ ਕਰਾ, 2,95,000 ਦਾ ਦੇਣਾ।
2,95,000 ਦਾ ਨਵੇਂ ਟਾਇਰਾਂ 'ਚ ਟਰੈਕਟਰ।
35-40 ਹਜ਼ਾਰ ਦੇ ਟਾਇਰ ਹੀ ਹੋਣਗੇ ਨਾ, ਲਾ ਲਓ 40,000 ਦੇ ਟਾਇਰ ਤਾਂ ਹੈਗੇ ਹੀ ਹੈਗੇ ਨਾ, ਢਾਈ ਦੇ ਹਿਸਾਬ ਨਾਲ ਲਾ ਲਓ।
ਹਾਂ ਹੈਗੇ ਆ ਬਾਈ ਆਰਾਮ ਨਾਲ। ਬਾਕੀ ਇੰਜਨ ਗੇਅਰ ਦਾ ਪੂਰਾ ਚੰਗਾ ਜੀ।
ਮੈਂ ਕਿਹਾ ਤਸੱਲੀ ਕਰਾ ਕੇ ਦਿਆਂਗੇ ਬਈ ਜੋ ਵੀ ਹੋਊਗਾ।
ਠੀਕ ਆ, ਤੁਸੀਂ ਆਪ ਦਾ ਆ ਕੇ ਚੈੱਕ ਕਰ ਸਕਦੇ ਆ। ਮਗਰਾੜ ਵਗੈਰਾ ਵਿਖਾ ਦਈਏ ਤਾਂ ਬਿਲਕੁਲ ਸਾਫ਼ ਕੰਡੀਸ਼ਨ ਦੇ ਮਗਰਾੜ ਆ। ਆਹ ਛੱਤਾਂ ਛੁੱਤਾਂ ਬਿਲਕੁਲ ਸਾਫ਼, ਉਹੀ ਹੁੱਕ ਵਗੈਰਾ, ਲਿੰਕਾਂ ਦੀ ਕੋਈ ਟੁੱਟ ਭੱਜ ਨਹੀਂ। ਜਿੰਨੇ ਵੀ ਆਹ ਟਰੈਕਟਰ ਵਿਖਾਵਾਂਗੇ, ਮੇਨ ਕਰਕੇ ਕਿ ਆਹ ਵਾਹੀ ਤੇ ਚੱਲੇ ਵਾਲੇ ਟਰੈਕਟਰ ਆ।
ਵਾਹੀ ਚੱਲੀ ਵਾਲੇ ਜਿਹੜਾ ਦੱਸ ਦੇਣਾ ਆਪਾਂ ਕਮਰਸ਼ੀਅਲ ਟਰੈਕਟਰ ਹੋਊਗਾ ਦੱਸ ਕੇ ਦਿੰਦੇ ਆ।
ਹਾਂ, ਦੱਸ ਕੇ ਦਵਾਂਗੇ। ਅੱਗੇ ਆ ਗਿਆ ਜੀ ਪ੍ਰੀਤ।
ਤਾਂ ਜੀ 2021 ਮਾਡਲ, ਟਾਇਰ ਨਾਲ ਦੇ ਚਾਰੋਂ ਹੀ,
ਆਹ ਟਾਇਰ ਚਾਰੇ ਨਾਲ ਦੇ, ਘੱਟੋ ਘੱਟ 85% ਟਾਇਰ ਆ।
ਆਰਾਮ ਨਾਲ ਬਾਈ ਜੀ, ਆਰਾਮ ਨਾਲ।
ਹਾਂ, ਇਹ ਹੈ ਵੀ ਤੁਹਾਨੂੰ ਵਿਖਾ ਦਈਏ, 60 49 ਵਾਲਾ ਟਰੈਕਟਰ ਆ ਇਹ।
ਹਾਂਜੀ, ਇਹ ਮਾਡਲ 2021 ਜੀ,
ਪ੍ਰੀਤ ਮਾਡਲ ਕਿਹੜਾ ਹੋਊਗਾ ਬਈ ਇਹ?
2021 ਮਾਡਲ ਆ, ਪਾਵਰ ਸਟੀਅਰਿੰਗ ਚ ਆ।
ਡਿਸਟ੍ਰੀਬਿਊਟਰ ਵਾਲਾ ਮਾਡਲ ਹੈ, ਡਿਸਟ੍ਰੀਬਿਊਟਰ ਵੀ ਲੱਗਿਆ।
ਠੀਕ ਆ, ਡਬਲ ਡਿਸਟ੍ਰੀਬਿਊਟਰ ਕੰਪਨੀ ਦਾ। ਤੇ ਇਹ ਟਰੈਕਟਰ ਦੀ ਕੀ ਡਿਮਾਂਡ ਆ ਜੀ?
ਹਾਂਜੀ, ਇਹ ਆਪਾਂ 4,35,000 ਦਾ ਦੇਣਾ।
2022 ਮਾਡਲ, 21 ਮਾਡਲ, 4,35,000 ਦਾ ਦੇਣ ਲੈਣ ਵਾਲਾ ਰੇਟ ਆ।
21।
ਕੋਈ ਮਾਨਤਾਨ ਮੌਕੇ ਤੇ ਹੋਊਗਾ ਕਿ ਨਹੀਂ ਹੁੰਦਾ ਜੀ?
ਕੋਈ ਸਾਰਿਆਂ ਗੁੰਜਾਇਸ਼ ਹੀ ਮਾਨ ਮੰਨ ਲਓ ਵੀ ਜਮਾ ਬੰਦਾ ਸਮਝੇ ਵੀ ਆਪਣੇ ਫੋਨ ਤੇ ਕਿਸ ਡਿਸਕਾਊਂਟ ਕਰਿਆ ਹੋਣਾ, ਬਹੁਤੇ ਗੁੰਜਾਇਸ਼ਾਂ ਹੈ ਨਹੀਂ।
ਠੀਕ ਆ, ਜਿਹੜਾ ਆਪਾਂ ਰੇਟ ਦੇਣ ਲੈਣ ਵਾਲੇ ਦੱਸਣੇ ਆ ਜੀ। PB 30 Muktsar ਦਾ ਨੰਬਰ ਆ। ਤੇ ਇੱਕ ਟਰੈਕਟਰ ਤੁਹਾਨੂੰ ਇਹੋ ਜਿਹਾ ਵਿਖਾਉਣਾ, ਜਿੰਨੇ ਦਾ ਟਰੈਕਟਰ ਆ ਨਾ, ਮੇਰੇ ਹਿਸਾਬ ਨਾਲ ਉਨੇ ਰੁਪਈਏ ਬਾਈ ਉੱਤੇ ਲਾਏ ਆ ਕਿ ਨਹੀਂ ਲਾਏ?
ਹਾਂਜੀ, ਲਾਏ ਆ, ਲਾਏ ਆ ਬਾਈ ਜੀ, ਬੰਦੇ ਨੂੰ ਮਕੈਨਿਕ ਨੂੰ ਵੀ ਮਿਲਾ ਦਾਂਗੇ ਜਿਹਦੇ ਤੋਂ ਕੰਮ ਹੋਇਆ।
ਓਨਾ ਹੀ ਲੱਗਿਆ। ਠੀਕ ਆ, ਜਿਹਦੇ ਤੋਂ ਕੰਮ ਹੋਇਆ।
ਚਾਰੋਂ ਟਾਇਰ ਜਮਾ ਨਵੇਂ ਵਰਗੇ ਆ।
ਇਹ ਹੈਗਾ ਹਾਂ, ਇਹ ਟਰੈਕਟਰ ਹੈਗਾ ਜੀ 3511, 90 ਤੇ 191 ਮਾਡਲ ਟਰੈਕਟਰ, ਸੈਲਫ ਹਜੇ ਇਸ ਟਰੈਕਟਰ ਦੀ ਨਾਲ ਦੀ ਆ।
11 2 1991 ਮਾਡਲ ਹੈ ਇਹ। ਹਾਂਜੀ
ਤੇ ਇਹ ਟਰੈਕਟਰ ਦੇ ਟਾਇਰ ਹੈਗੇ ਸੀਏਟ ਕੰਪਨੀ ਦੇ, ਚਾਰੋਂ ਦੇ ਚਾਰੋਂ ਬਿਲਕੁਲ ਨਵੇਂ, ਨਵਾਂ ਰੰਗ ਹੋਇਆ।
ਹਾਂਜੀ ਹਾਂਜੀ
ਤੇ ਇਹ ਟਰੈਕਟਰ ਬਈ ਤੁਸੀਂ ਵਿੱਚ ਕੱਟਿਆ ਨਾ, ਤੇ ਇਹਦੇ ਨਾਲ ਜੋ ਸਮਾਨ ਹੋਊ ਮਿਲੂਗਾ, ਤੇ ਇੰਜਨ ਗੇਅਰ ਦਾ ਤਾਂ ਬਿਲਕੁਲ ਹੀ ਓਕੇ।
ਹਾਂਜੀ ਹਾਂਜੀ, ਵਿੱਚ ਕੱਟਿਆ। ਮਿਲੂਗਾ ਬਾਈ ਜੀ, ਮਿਲੂਗਾ ਬਿਲਕੁਲ ਓਕੇ ਬਾਈ ਜੀ, ਓਕੇ, ਬਿਲਕੁਲ ਸਟਾਰਟ।
ਕੀ ਡਿਮਾਂਡ ਆ ਜੀ ਇਹਦੀ?
1,30,000 ਰੁਪਏ ਦਾ ਆਪਾਂ ਦੇਣਾ।
1,30,000 ਦਾ ਦੇਣਾ ਇਹ ਆਪਾਂ ਟਰੈਕਟਰ। ਬਾਕੀ ਤੁਸੀਂ ਆਪਦਾ ਆ ਕੇ ਚੈੱਕ ਕਰਕੇ ਖਰੀਦ ਸਕਦੇ ਆ।
ਹਾਂਜੀ,
3511 1991 ਮਾਡਲ।
ਇੰਜਨ ਦਾ ਬੜਾ ਕਾਸਾ ਬਾਈ, ਵੇਖੋ ਵਾਸ਼ ਵੀ ਨਹੀਂ ਕਰਾਇਆ ਗਿਆ, ਹਲਕੇ ਜਿਹੇ ਰਿੰਗ ਲੀਕ ਆ, ਉਹ ਵੀ ਨਹੀਂ ਧੋਤਾ ਗਿਆ
ਹਾਂ, ਨਹੀਂ ਧੋਤਾ ਗਿਆ, ਜਿਵੇਂ ਟਰੈਕਟਰ ਆਏ ਜ਼ਿਮੀਂਦਾਰਾਂ ਘਰਾਂ ਚੋਂ ਉਵੇਂ ਹੀ ਖੜੇ ਮਿਲਣਗੇ।
ਉਵੇਂ। ਆ ਦੇਖੋ, ਆਪਾਂ ਤੁਹਾਨੂੰ ਵਿਖਾਉਣ ਲੱਗਿਆ, ਆ ਗਿਆ 2000 ਤੇ 22 ਮਾਡਲ।
22 ਮਾਡਲ ਟਰੈਕਟਰ ਆ, ਮਾੜੀ ਮੋਟੀ ਜਿਵੇਂ ਲੋਕੀ, ਹਾਂ, ਟੱਚਿੰਗ ਕਰਾਉਣ ਦਾ ਟਾਈਮ ਹੈ ਨਹੀਂਗਾ।
ਜਿਵੇਂ ਟੱਚਿੰਗ ਉਹ ਟਾਈਮ ਹੀ ਨਹੀਂ ਲੱਗਾ ਆਪਣਾ, ਜੇ ਕੋਈ ਕਹੂਗਾ ਤਾਂ ਕਰਾ ਦਾਂਗੇ। 2022 ਮਾਡਲ ਹੈ, ਨਾਲ ਦੇ ਟਾਇਰ ਆ।
ਆਹਾ ਟਾਇਰ ਨਾਲ ਦੇ। ਇਹ ਹੈਗਾ ਸੋਨਾਲਿਕਾ 750, 750 DI tractor ਆ, ਨਾਲ ਦੇ ਟਾਇਰਾਂ 'ਚ ਤੇ ਬਿਲਕੁਲ ਸਾਫ਼ ਕੰਡੀਸ਼ਨ ਦਾ।
2022 ਮਾਡਲ 750।
ਜਿਵੇਂ ਵਿਖਾ ਦਈਏ, ਮਾੜੇ ਮੋਟੇ ਪੈਰਦਾਨਾਂ ਤੋਂ ਘਸਿਆ, ਉਵੇਂ ਦਾ ਉਵੇਂ ਹੀ ਆ ਇਹ ਟਰੈਕਟਰ। ਤੇ ਇਹ ਵੀ ABC gear ਆ ਜੀ,
ਇਹ ਸਿੰਪਲ ਹਾਈ ਲੋ ਵਾਲਾ ਜੀ, ਇਹ ਹਾਈ ਲੋ ਵਾਲਾ।
ਇਹ ਹਾਈ ਲੋ ਵਾਲਾ। ਤੇ ਇਹਦੀ ਕੀ ਡਿਮਾਂਡ ਆ ਜੀ?
ਇਹ ਆਪਾਂ 5.5 ਲੱਖ ਦਾ ਨੈਟ ਦੇਣਾ।
5.5 ਲੱਖ ਰੁਪਏ ਦਾ ਇਹੀ ਟਰੈਕਟਰ ਆਪਾਂ ਦੇਣਾ।
ਹਾਂ, ਫਸਟ ਪਾਰਟੀ ਦਾ ਟਰੈਕਟਰ ਹੈ, ਮੈਨੂੰ ਲੱਗਦਾ ਸ਼ਾਇਦ 1500 ਘੰਟੇ ਦੇ ਗੇੜ 'ਚ ਹੋਣਾ।
ਠੀਕ ਆ, ਗੱਲ ਕਰੀਏ ਬਈ ਇਸ ਟਰੈਕਟਰ ਦੇ ਵਿੱਚ ਜੇ ਕਿਸੇ ਨੇ ਪੁਰਾਣਾ ਕਟਾਉਣਾ,
ਜਾਇਜ਼ ਰੇਟ ਕੱਟਦੇ, ਪੁਰਾਣੇ ਕਟਿੰਗ ਕਰ ਲੈਣੇ, ਪਰ ਜਾਇਜ਼ ਕੱਟਾਂਗੇ ਜੋ ਭਾਅ ਵਿਕਦਾ ਮਾਰਕੀਟ 'ਚ। ਆਪਾਂ ਵੀ ਆਪਣਾ ਹੀ ਜਾਇਜ਼ ਆਪਾਂ ਦਿੰਨੇ ਤੇ ਜਾਇਜ਼ ਹੀ ਕੱਟਣਾ,
ਮੇਨ ਗੱਲ ਇਹ ਆ ਕਿ ਜੋ ਰੇਟ ਆਪਾਂ ਅੱਜ ਵੀਡੀਓ ਦੇ ਵਿੱਚ ਆਪਾਂ ਦੱਸ ਰਹੇ ਹਾਂ, ਜੋ ਰੇਟ ਉਸ ਰੇਟ ਤੇ ਹੀ ਦਿੱਤੇ ਜਾਣਗੇ, ਤੁਹਾਡਾ ਵੀ ਮਾਰਕੀਟ ਦੇ ਹਿਸਾਬ ਨਾਲ ਕੱਟੇ ਜਾਣਗੇ।
ਜਾਇਜ਼ ਰੇਟ 'ਚ ਜਾਇਜ਼ ਹੀ ਵੇਚਦੇ ਆ।
ਹਾਂ, ਜਿਵੇਂ ਹੁਣ ਆਪਾਂ ਆਹ ਟਰੈਕਟਰ 2022 ਮਾਡਲ ਦਾ ਰੇਟ ਕਿੰਨਾ ਦੱਸਿਆ ਸੀਗਾ ਜੀ?
ਆਸੇ ਪਾਸੇ ਬਈ ਰੇਟ ਪੁੱਛਿਓ ਤੇ ਆਪਣੇ ਰੇਟਾਂ ਦਾ ਰੇਟ ਪੁੱਛਿਓ। ਹਾਂਜੀ ਹਾਂਜੀ, ਇਹਦਾ ਆਪਾਂ 5.5 ਲੱਖ
ਇਹ ਤੇ ਲੋਨ ਕਿੰਨੇ ਦਾ ਹੋਊਗਾ ਜੀ?
ਲੋਨ, ਪਹਿਲਾਂ ਸਾਨੂੰ 5 ਲੱਖ ਦਾ ਲੋਨ ਹੋ ਜਾਊਗਾ ਜੀ।
ਯਾਨੀ ਕਿ 50,000 ਰੁਪਿਆ ਤੁਸੀਂ ਡਾਊਨ ਪੇਮੈਂਟ ਤੇ ਬਾਕੀ ਫੇਲ ਖਰਚਾ ਲੈ ਕੇ ਆਹ ਟਰੈਕਟਰ ਤੁਸੀਂ ਲਿਜਾ ਸਕਦੇ ਆ।
ਹਾਂ, ਬਾਕੀ ਲੋਨ ਖਰਚਾ ਜੀ। ਹਾਂਜੀ ਹਾਂਜੀ
ਸੋਨਾਲਿਕਾ 750 ਸਿਕੰਦਰ ਟੌਪ ਮਾਡਲ ਵਾਲਾ ਟਰੈਕਟਰ ਲਿਆ ਸਕਦੇ ਆ।
ਹਾਂਜੀ ਹਾਂਜੀ,
ਤੇ ਇਧਰਲੇ ਪਾਸੇ ਆਪਣੇ ਕੋਲ ਇੱਕ ਹੋਰ ਖੜਾ ਜੀ,
750 2017 ਮਾਡਲ ਹੈ ਜੀ।
2017 ਮਾਡਲ, ਇਹ ਹੈਗਾ ਜੀ DI show ਵਾਲਾ, DI show ਵਾਲਾ ਟਰੈਕਟਰ ਆ।
ਹਾਂਜੀ
BKT company ਦੇ ਟਾਇਰ ਆ, ਘੱਟੋ ਘੱਟ 70% ਟਾਇਰ ਆ ਇਸ ਟਰੈਕਟਰ ਦੇ।
ਹਾਂਜੀ, 70-75% ਟਾਇਰ ਹੈ,
ਇਸ ਟਰੈਕਟਰ ਦੇ ਟਾਇਰ ਆ, ਰੰਗ ਪੇਂਟ ਦੇ ਵੀ ਬਿਲਕੁਲ ਰੀਜਨਲ ਹੀ ਟਰੈਕਟਰ ਆ।
ਨਵਾਂ ਜੀ। 4,60,000 ਦਾ,
4,60,000 ਦਾ ਆਹ ਟਰੈਕਟਰ 750 ਤੁਸੀਂ ਖਰੀਦ ਸਕਦੇ ਆ। ਬਾਕੀ ਕਿਤੋਂ ਟੁੱਟ ਭੱਜ ਨਹੀਂ, ਸਭ ਕੁਝ ਮਗਰਾੜ ਵਗੈਰਾ।
4 ਲੱਖ ਦਾ ਲੋਨ ਵੀ ਕਰਾ ਦਾਂਗੇ।
4 ਲੱਖ ਦਾ 4 ਲੱਖ ਤੇ ਡਿਮਾਂਡ ਕਿੰਨੀ ਸੀ ਇਹਦੀ?
ਹਾਂਜੀ, 4,60,000।
60,000, 4 ਲੱਖ ਦਾ ਲੋਨ, ਯਾਨੀ ਕਿ 60,000 ਰੁਪਿਆ ਇਸ ਟਰੈਕਟਰ ਦੇ ਨਾਲ ਲੈ ਕੇ ਆਉਣਾ।
ਇਹ ਪਹਿਲਾਂ 2-4% ਟੱਚਿੰਗ ਵਿਚਿੰਗ ਪਹਿਲਾਂ ਹੋਈ ਹੈ ਕਿਸੇ ਵੀਰ ਭਰਾ ਵਪਾਰੀ ਕੋਲੋਂ ਲੰਘ ਕੇ ਆਇਆ, ਆਪਾਂ ਕੁਝ ਨਹੀਂ ਕਰਾਇਆ।
ਹਾਂ, ਪਿੱਛੋਂ ਹੋਈ ਆ, ਆਪਾਂ ਇਹਨੂੰ ਕੁਛ ਨਹੀਂ ਕਰਾਇਆ। ਬਾਕੀ ਹੁੱਕ ਵਗੈਰਾ ਪੂਰੀ ਹੈਵੀ ਲੱਗੀ ਆ, ਲਿੰਕਾਂ ਦੀ ਟੁੱਟ ਭੱਜ ਹੈ ਨਹੀਂ ਮੇਨ ਗੱਲ।
ਹਾਂ, ਜਮਾਂ ਹੀ ਕੁਝ ਨਹੀਂ ਵੀਰ ਜੀ, ਜਮਾਂ ਲੋੜ ਹੈ।
ਹਾਂ, ਤੇ ਇਧਰਲੇ ਪਾਸੇ ਆਪਣੇ ਕੋਲ ਸੋਨਾਲਿਕਾ ਕਿਹੜਾ ਖੜਾ ਜੀ?
ਇਹ 35 ਵਾਲਾ ਜੀ,
ਇਹਦੀ ਬਹੁਤ ਜ਼ਿਆਦਾ ਡਿਮਾਂਡ ਆ 35 ਵਾਲੇ ਦੀ।
2023 ਮਾਡਲ ਦਾ, 300 ਘੰਟਾ ਚੱਲਿਆ, ਜਮਾਂ ਨਵਾਂ ਟਰੈਕਟਰ ਹੈ।
300 ਘੰਟਾ ਕੁੱਲ ਹੀ।
ਹਾਂਜੀ,
ਮੁਕਤਸਰ ਦਾ ਹੀ ਨੰਬਰ ਆ। ਤੁਸੀਂ ਨਵਾਂ ਦਿੱਤਾ ਸੀ ਬਈ ਇਹ?
ਨਵਾਂ ਦਿੱਤਾ ਸੀ।
ਠੀਕ ਆ, ਇੱਥੋਂ ਹੀ ਨਵਾਂ ਗਿਆ ਸੀਗਾ ਹਾਰ ਪਾ ਕੇ ਤੇ ਅੱਜ ਵੀ ਬਿਲਕੁਲ ਉਵੇਂ ਦੀ ਉਵੇਂ ਕੰਡੀਸ਼ਨ 'ਚ ਹੀ ਆਇਆ ਵਾਪਸ।
ਹਾਂਜੀ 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 ਹਾਂਜੀ, 5,35,000 ਦਾ ਜੀ।
ਬਾਈ ਵੱਡਾ ਲੈ ਗਏ ਹੋਣਗੇ ਹਨਾ? 5,35,000 ਦਾ 23 ਮਾਡਲ ਮੁਕਤਸਰ ਨੰਬਰ ਟਰੈਕਟਰ ਤੁਸੀਂ ਖਰੀਦ ਸਕਦੇ ਆ ਸੋਨਾਲਿਕਾ।
ਹਾਂਜੀ ਹਾਂਜੀ,
ਤੇ ਇਹਦੇ ਨਾਲ ਖੜਾ ਜੀ ਸੋਨਾਲਿਕਾ DI 50। ਇਹ ਟਰੈਕਟਰ ਦੇ ਨਾਲ ਦੇ ਟਾਇਰ ਕੇ ਦੁਬਾਰਾ
ਦੂਰੀ ਵਾਰ ਦੇ 2021 ਮਾਡਲ ਹੈ।
21 ਮਾਡਲ ਦੇ ਬਿਲਕੁਲ ਨਵੇਂ ਆ, BKT commander ਦੇ।
ਹਾਂਜੀ, ਮੂਹਰਲੇ ਨਾਲ ਦੇ ਆ।
ਮੂਹਰਲੇ ਟਾਇਰ ਨਾਲ ਦੇ ਆ 750 ਦੇ ਇਹ। ਤੇ ਇਹ ਟਰੈਕਟਰ ਮਾਡਲ ਹੈਗਾ 2021 ਤੇ ਇਹ ਕਿੰਨਾ ਕੁ?
5.25 ਲੱਖ ਰੁਪਏ ਦਾ।
5.25 ਲੱਖ ਰੁਪਏ ਦਾ।
ਹਾਂਜੀ, 5 ਲੱਖ ਦਾ ਲੋਨ ਵੀ ਹੋ ਜਾਊਗਾ।
ਆਹ 5 ਲੱਖ ਰੁਪਏ ਦਾ ਲੋਨ ਵੀ ਬਾਈ ਕਰਾ ਦੇਣਗੇ, ਇੱਥੇ ਹੀ ਕਰਾ ਕੇ ਦੇਵਾਂਗੇ ਘੱਟ ਕਿਸ਼ਤਾਂ ਵਾਲਾ।
ਹਾਂਜੀ ਹਾਂਜੀ, ਕਿਤੇ ਆਉਣ ਜਾਣ ਦੀ ਲੋੜ ਨਹੀਂ, ਆਪਾਂ ਸਾਰੀ ਫਾਰਮੈਲਿਟੀ ਇੱਥੇ ਪੂਰੀ ਕਰਾ ਦੇਣੀ।
ਠੀਕ ਆ, ਤੇ ਤੁਸੀਂ ਆਪਦਾ ਨਾ ਮੋਬਾਈਲ ਨੰਬਰ ਬੋਲ ਕੇ ਦੱਸੋ ਜੀ।
ਮੋਬਾਈਲ ਨੰਬਰ ਦੱਸ ਦੇ, ਐਂਡ ਤੇ ਚੱਲਣਾ ਦੱਸਣਾ, ਉਹ ਜਾ ਕੇ ਤੁਹਾਨੂੰ ਦੇ ਦੇਣੇ ਆ।
ਹਾਂ ਠੀਕ ਆ, ਤੇ ਅੱਗੇ ਹੈਗਾ ਜੀ ਆਈਸ਼ਰ
2023 ਮੈਨੂਫੈਕਚਰ ਆ ਤੇ ਕਾਪੀ 24 ਦੀ ਹੈ। ਮੈਨੂਫੈਕਚਰ 12 2023, ਮੈਨੂਫੈਕਚਰ 12ਵਾਂ ਮਹੀਨਾ 2023 ਹੈ
2023 ਦੇ ਮਾਰ ਕੇ। ਠੀਕ ਆ, 12ਵਾਂ ਮਹੀਨਾ 2023 ਦਾ ਮੈਨੂਫੈਕਚਰ ਆ, 24 ਦੀ ਕਾਪੀ ਆ।
ਤੇ ਨਿਕਲਿਆ 24 ਚ ਹੈ।
ਆਹ ਟਾਇਰ ਨਾਲ ਦੇ ਕੇ ਦੁਬਾਰਾ?
ਨਾਲ ਦੇ ਨਾਲ 100 ਹੀ ਘੰਟਾ ਚੱਲਿਆ, ਸਿਰਫ ਹੀ 100 ਘੰਟਾ।
100 ਘੰਟਾ ਸਿਰਫ ਹੀ, 100 ਘੰਟਾ ਤਾਂ ਬਾਈ ਯਾਰ ਚਾ ਚਾ ਚ ਹੀ ਚਲਾ ਦਿੰਦਾ ਅਗਲਾ।
ਹਾਂ, ਉਹਨਾਂ ਹੀ ਚੱਲਿਆ।
ਹਾਂ, ਨੰਬਰ ਪੰਜਾਬ ਹੋਊਗਾ।
ਮੁਕਤਸਰ ਦਾ।
ਠੀਕ ਆ, ਮੁਕਤਸਰ ਦਾ ਨੰਬਰ 241 ਆ ਇਹ। ਤੇ ਇਹਦੀ ਡਿਮਾਂਡ ਕੀ ਆ ਜੀ?
ਹਾਂਜੀ, 3,65,000 ਦਾ ਜੀ।
ਵੈਸੇ ਜੇ ਆਪਾਂ ਨਵਾਂ ਲਈਏ ਕਿੰਨੇ ਕੁ ਦਾ ਹੋਊਗਾ ਬਈ ਇਹ?
ਕੋਈ ਆਈਡੀਆ ਨਹੀਂ, ਲਾ ਲਓ ਮੇਰੇ ਹਿਸਾਬ ਨਾਲ 4.25 4.5 ਲੱਖ ਦਾ ਹੋਣਾ।
ਹਾਂ, ਤੇ ਆਪਾਂ ਦੇਣਾ ਹੈਗਾ 3,65,000 ਦਾ।
3,65,000 ਦਾ।
ਘੱਟੋ ਘੱਟ ਰੁਪਈਆ 80-90 ਹਜ਼ਾਰ ਬਚੀ ਜਾਂਦਾ ਇਸ ਟਰੈਕਟਰ ਪਿੱਛੇ।
ਹਾਂਜੀ ਹਾਂਜੀ,
ਜੇ ਤੁਸੀਂ ਅੱਜ ਨਵਾਂ ਲੈਣ ਜਾਓਗੇ ਤੇ ਇਹਨੂੰ ਲਾਉਂਗੇ, ਇੰਨਾ ਫਰਕ ਪੈ ਜਾਣਾ ਤਾਂ ਚੱਲਿਆ 100 ਘੰਟਾ ਹੀ ਆ।
ਆਹ ਵੇਖੋ, ਸੀਟ ਵਿਖਾਓ ਉੱਤੇ ਪਹਿਲਾਂ।
ਹਾਂ, ਉੱਤੇ ਹਜੇ ਆਹ ਮਾਰ ਕੇ ਚੱਲੇ ਹੀ ਨਹੀਂ, 100 ਘੰਟੇ ਦੇ ਵਿੱਚ ਤਾਂ ਕੁਝ ਵੀ ਨਹੀਂ ਹੁੰਦਾ, ਹਜੇ ਟਾਇਰਾਂ ਤੋਂ ਬੰਬਲ ਵੀ ਨਹੀਂ ਕਸੇ। ਆ ਆ ਗਿਆ ਜੀ ਸੋਨਾਲਿਕਾ 60
2014 ਮਾਡਲ, ਨਵੇਂ ਟਾਇਰ ਆ BKT ਦੇ, ਦੂਜੇ ਮਗਰਲੇ JK ਦੇ।
JK ਸੋਨਾ ਵਨ ਦੇ।
ਹਾਂਜੀ, ਮੂਹਰਲੇ ਲਾ ਲਓ 60 ਕੁ ਪੈਸੇ ਆ।
ਮੂਰਲੇ ਹੈਗੇ 60 ਪੈਸੇ।
ਟਰੈਕਟਰ ਇਹ ਵੀ ਠੀਕ ਹੈ, ਇੰਜਨ ਗੇਅਰ ਦਾ ਵੀ ਠੀਕ ਹੈ।
2016 ਮਾਡਲ, 14 ਮਾਡਲ।
2014। ਹਾਂਜੀ,
ਤੇ ਇਹ ਟਰੈਕਟਰ ਪਾਵਰ ਸਟੀਅਰਿੰਗ ਚ ਆ, ਡਬਲ ਡਿਸਟ੍ਰੀਬਿਊਟਰ ਆ, ਟੌਪ ਮਾਡਲ ਟਰੈਕਟਰ ਆ।
ਟੌਪ ਮਾਡਲ ਆ, ਡਿਸਟ੍ਰੀਬਿਊਟਰ। ਹਾਂਜੀ, 4 ਲੱਖ ਦਾ ਨੈਟ ਦੇਣਾ,
ਇਹਦੀ ਕੀ ਡਿਮਾਂਡ ਆ? 4 ਲੱਖ ਰੁਪਏ ਦਾ ਬਸ ਦੇਣ ਲੈਣ ਵਾਲਾ ਮੁੱਲ ਆ, ਕੋਈ ਡਿਮਾਂਡ ਨਹੀਂ ਗੀ, ਕੋਈ ਰਿਆਇਤ ਨਹੀਂ।
ਦੇਣਾ ਲੈਣ ਵਾਲਾ ਮੁੱਲ। ਹਾਂਜੀ, ਕੁਛ ਨਹੀਂ।
4 ਲੱਖ ਰੁਪਏ ਦਾ ਆਹ ਟਰੈਕਟਰ ਤੁਸੀਂ ਨਵੇਂ ਟਾਇਰਾਂ 'ਚ ਲਿਆ ਸਕਦੇ ਆ।
ਹਾਂਜੀ
16 ਦੇ ਟਾਇਰ ਆ ਜੀ, 16 ਦੇ ਟਾਇਰਾਂ 'ਚ।
ਹਾਂਜੀ ਹਾਂਜੀ, 16 ਦੇ 16 ਦੇ ਜੀ। ਹਾਂਜੀ, ਫਾਰਮ ਟਰੈਕ 60, ਰਾਜਸਥਾਨ ਨੰਬਰ ਹੈ ਇਹ।
ਅੱਗੇ ਆ ਗਿਆ ਥੋੜੇ ਜਿਹੇ ਮੁੱਲ ਵਾਲਾ ਫਾਰਮ 60, ਰਾਜਸਥਾਨ ਨੰਬਰ ਆ, PB RJ 31।
ਸਾਰਾ ਜੈਨੂਅਨ ਆ, ਰੰਗ ਪੇਂਟ ਰੀਜਨਲ ਆ ਸਾਰਾ, ਹਲਕੀ ਫੁਲਕੀ ਹੋ ਸਕਦਾ ਪਹਿਲਾਂ ਕਿਤੇ ਟੱਚਿੰਗ ਹੋਈ, ਪਰ ਨਵਾਂ ਟਰੈਕਟਰ ਹੈ।
ਠੀਕ ਆ, ਪਹਿਲਾਂ ਕਿਤੇ ਮਾੜੀ ਮੋਟੀ ਹੋਈ ਹੋਈ ਤਾਂ ਹੋ ਸਕਦਾ। ਮਗਰਾੜ ਵਗੈਰਾ ਨਾਲ ਦੇ ਛੱਤਾਂ ਤੇ ਵੀ ਵੇਖ ਸਕਦੇ ਆ, ਇੱਧਰ ਬੰਦਾ ਘੱਟ ਬਹਿੰਦਾ ਜੀ।
ਮੂਹਰਲੇ ਟਾਇਰ ਨਵੇਂ ਵਰਗੇ ਆ ਤੇ ਮਗਰਲੇ ਲਾ ਲਓ ਭੱਦੇ ਆ।
ਮਗਰਲੇ ਟਾਇਰ ਹੈਗੇ 30 ਕੁ ਪੈਸੇ, 30 ਕੁ ਪੈਸੇ ਟਾਇਰ ਆ, ਮੂਹਰਲੇ BKT ਦੇ ਆ।
ਹਾਂਜੀ ਹਾਂਜੀ,
ਤੇ ਇਹ ਟਰੈਕਟਰ ਕਿੰਨੇ ਦਾ ਜੀ?
1,70,000 ਦਾ ਜੀ।
1,70,000 ਦਾ। ਆਹ ਟਰੈਕਟਰ ਮਾਡਲ ਕਿਹੜਾ ਸੀਗਾ?
ਹਾਂਜੀ ਹਾਂਜੀ, ਇਹ 2000 ਤੇ 2 ਮਾਡਲ ਹੈ।
2000 ਤੇ 2 ਮਾਡਲ ਟਰੈਕਟਰ, 1,70,000 ਚੋਂ ਮੌਕੇ ਤੇ ਮਾਣ ਤਾਨ ਜ਼ਰੂਰ ਕਰ ਦਿਓ ਜੀ।
ਹਾਂਜੀ, ਮਾਨ ਤਾਨ ਕਰਿਆ ਜਾਊਗਾ ਜੀ।
ਤੇ ਇਹ ਆ ਗਿਆ ਆਈਸ਼ਰ 368, ਇਹ ਮੁਕਤਸਰ ਦਾ ਨੰਬਰ, ਨਵੇਂ ਟਾਇਰ ਬਿਲਕੁਲ 13 ਦੇ ਤੁਹਾਨੂੰ ਵਿਖਾ ਦਈਏ, ਗੁੱਡੀਆਂ ਦੇ ਉੱਤੇ ਮਾਰ ਕੇ ਤੱਕ ਪਏ ਆ।
68। ਹਾਂਜੀ, 2000 ਤੇ 18 ਮਾਡਲ ਹੈ ਜੀ। ਹਾਂਜੀ, ਹਾਂ, ਹਾਂਜੀ ਹਾਂਜੀ, ਇਹ ਮਰਗਾੜ ਆਪਾਂ ਬਿਲਕੁਲ ਨਵੇਂ ਲਾਏ ਆ।
ਖਰਾਬ ਸੀ।
ਅੱਛਾ, ਮਗਰਾੜ ਖਰਾਬ ਸੀ।
ਬਾਈ ਨੇ ਕਹਿਣਾ ਪੇਂਟ ਆ ਕੁਛ ਆ, ਤਾਂ ਹੀ ਤਾਂ ਅਸੀਂ ਪੇਂਟ ਕਰਕੇ ਲਾਏ, ਨਵੇਂ ਲਾਏ ਆ।
ਨਵੇਂ ਲਾਤੇ, ਲੱਗੇ ਵੀ ਰੀਜਨਲ ਆ।
ਟਾਇਰ ਜਮਾ ਨਵੇਂ। ਹਾਂਜੀ, 4 ਲੱਖ ਤੇ 15,000 ਦਾ।
4 ਲੱਖ ਤੇ 15,000 ਦਾ ਮਾਡਲ 2018 ਮਾਡਲ ਆ।
2018।
ਆਹ ਟਰੈਕਟਰ 4 ਲੱਖ 15,000 ਦਾ ਲਿਆ ਸਕਦੇ। ਇੱਥੇ ਵੀ ਲੋਨ ਵਗੈਰਾ ਹੋ ਜੂ ਕਿ ਨਹੀਂ ਹੁੰਦਾ?
ਹਾਂਜੀ, ਹੋ ਜੂ ਬਾਈ ਜੀ।
ਠੀਕ ਆ, ਕਿੰਨੇ ਦਾ ਹੋ ਜੂ ਬਈ, ਕਿਉਂਕਿ ਕਿਰਾਏ ਵਾਲੇ ਨੇ ਲੈਣਾ।
ਇਹ ਵੀ ਲੋਨ 3.5 3.75 ਲੱਖ ਦਾ, 3.75 ਲੱਖ ਦਾ।
3.5 3.75 ਲੱਖ ਦਾ ਇਸ ਟਰੈਕਟਰ ਤੇ ਵੀ ਲੋਨ ਬਾਈ ਕਰਾ ਕੇ ਦਊਗਾ।
2016 ਮਾਡਲ ਆ ਗਿਆ, ਟਾਇਰ ਇਹਦੇ ਵੀ ਨਵੇਂ ਆ, ਹਲਕੀ ਫੁਲਕੀ ਟੱਚਿੰਗ ਇਹਦੀ ਵੀ ਹੈਗੀ।
ਠੀਕ ਆ, ਮਾੜੀ ਮੋਟੀ ਟੱਚਿੰਗ ਜ਼ਰੂਰ ਆ ਟਰੈਕਟਰ ਦੀ। ਟਾਇਰ ਇਹਦੇ ਵੀ 13 ਦੇ ਬਿਲਕੁਲ ਨਵੇਂ ਆ, JK ਸੋਨਾ 1 ਦੇ, ਤਿੰਨ ਸਿਲੰਡਰ ਇੰਜਨ ਚ ਆ, 368 ਆ।
ਹਾਂਜੀ, 3 ਲੱਖ ਤੇ 10,000 ਦਾ।
ਦੇਣਾ ਤੇ ਲੋਨ ਇਹ ਤੇ
ਹਾਂਜੀ, ਉੱਤੇ 2,70,75,000 ਦਾ ਲੋਨ ਵੀ ਹੁੰਦਾ।
ਇਹ ਜਾਣੀ ਕਿ ਰੁਪਈਆ 40,000 ਲੈ ਕੇ ਆਉਣਾ, ਬਾਕੀ ਫੇਲ ਖਰਚਾ।
ਹਾਂਜੀ ਹਾਂਜੀ ਹਾਂਜੀ। 485 2019 ਮਾਡਲ ਹੈ,
2000 ਤੇ 19 model।
Side gear power steering ਹੈ, tyre ਵੀ ਨਾਲ ਦੇ ਹੈ।
ਠੀਕ ਆ, side gear power steering, tyre ਮੂਹਰਲੇ ਹੈਗੇ ਆ 90%, ਮਗਰਲੇ ਹੈਗੇ 40% ਸਹੀ।
ਹਾਂਜੀ ਹਾਂਜੀ।
ਕਿੰਨੇ ਦਾ ਬਈ ਇਹ 485?
4 ਲੱਖ ਤੇ 15,000 ਦਾ ਜੀ।
4 ਲੱਖ 15,000 ਦੇ ਵਿੱਚ ਪਾਵਰ ਸਟੀਅਰਿੰਗ ਵੀ ਆ ਗਿਆ, ਸਾਈਡ ਗੇਅਰ ਵੀ ਆ ਗਿਆ, ਜਿੰਨੇ ਗੁਣ ਤੁਹਾਨੂੰ ਚਾਹੀਦੇ ਸਾਰੇ ਆ ਗਏ ਇਹ 'ਚ। ਇਹ ਟਰੈਕਟਰ ਤੁਸੀਂ ਖਰੀਦ ਸਕਦੇ ਆ। ਤੇ ਅੱਗੇ ਇੱਕ ਰਹਿ ਗਿਆ ਆਪਣਾ ਸੋਨਾਲਿਕਾ ਆਹ।
ਇਹ ਦਿਖਾਤਾ 17 ਮਾਡਲ।
ਹਾਂ, ਦਿਖਾਤਾ, PB 31 ਮਾਨਸਾ ਨੰਬਰ ਵਾਲਾ।
ਅੰਦਰ ਖੜੇ ਟਰੈਕਟਰ ਦਿਖਾਈਓ ਵੀ।
ਹਾਂ, ਉਹ ਵੀ ਵਿਖਾ ਦਈਏ ਜੀ।
ਲੀਟਰ ਚ ਆਉਂਦਾ।
ਕੀ ਤੁਹਾਨੂੰ ਆਪਾਂ ਅੰਦਰ ਵੀ ਵਿਖਾ ਦਈਏ ਕਿਹੜੇ ਕਿਹੜੇ ਟਰੈਕਟਰ ਖੜੇ ਆ। ਬਾਈ ਕੋਲੇ ਨਾ ਪਾਵਰ ਟਰੈਕ ਖੜਾ 434, ਤੇਲ ਖਰਚਾ ਬਈ ਸੌਂਦਾ ਹੀ ਇਹ, ਇੰਨਾ ਤੇਲ ਖਰਚਾ ਘੱਟ ਆ।
434। ਹਾਂਜੀ ਹਾਂਜੀ। ਲੋਕਲ ਹੀ ਨੰਬਰ ਹੈ ਇਹ, ਬਾਕੀ ਜਿਵੇਂ ਖੜਾ ਹੀ ਮਿਲਣਾ ਹੈ।
ਮੁਕਤਸਰ ਦਾ। ਠੀਕ ਆ,
1,70,000 ਦਾ।
1,70,000 ਦਾ। ਮਾਡਲ ਕਿਹੜਾ ਜੀ ਇਹ?
ਮਾਡਲ ਹੈ 2014।
2014 ਮਾਡਲ ਟਰੈਕਟਰ 1,70,000 ਦਾ ਮਿਲੂਗਾ। ਜੇ ਕਿਸੇ ਨੇ ਕੰਮ ਲੈਣਾ, ਇਕੱਲੇ ਟਾਇਰਾਂ ਦੀ ਕਮੀ ਆ, ਜਾ ਕੇ ਤੁਸੀਂ ਜੋੜ ਸਕਦੇ ਆ ਇਹ ਟਰੈਕਟਰ।
ਹਾਂ, ਮੈਂ ਕਿਹਾ ਟਰਾਲੇ ਤੇ ਚੱਲਦਾ ਯੂਨੀਅਨ ਚ ਵਧੀਆ ਬਾਈ ਇਹ।
ਠੀਕ ਆ, ਯਾਨੀ ਕਿ ਤੇਲ 'ਚ ਹੀ ਪੈਸੇ ਬਚਾਈ ਜਾਂਦੇ ਨੇ ਤਾਂ।
ਹਾਂਜੀ, 2018 ਮਾਡਲ, ਇਹ 58 HP ਵਾਲਾ ਹੈ, 16 ਦੇ ਟਾਇਰਾਂ ਵਾਲਾ।
2018 ਮਾਡਲ 750। ਹਾਂ, 58 HP power plus, ਇੱਥੋਂ ਹੀ ਪਤਾ ਲੱਗ ਜੂ, ਪਾਵਰ ਪਲੱਸ ਵਾਲਾ 58 HP ਵਾਲਾ ਟਰੈਕਟਰ ਤੇ 16 ਦੇ ਟਾਇਰਾਂ ਵਾਲਾ।
ਹਾਂਜੀ, 16 ਦੇ ਟਾਇਰਾਂ ਵਾਲਾ ਜੀ। ਲਾ ਲਓ 45-50 ਪੈਸੇ ਟਾਇਰ ਮੂਹਰਲੇ ਨਵੇਂ ਵਰਗੇ ਆ।
ਹਾਂ, ਮੂਹਰਲੇ ਨਵੇਂ ਵਰਗੇ ਆ, 45-50% ਕਵਾਂਗੇ ਤਾਂ ਓਨੇ ਹੀ ਨਿਕਲਣਗੇ, ਜਿੰਨੇ ਟਾਇਰ ਦੱਸਣੇ ਓਨੇ ਹੀ ਨਿਕਲਣਗੇ, ਇਹ ਨਾ ਹੋਊ ਕਿ ਇੱਥੇ ਆ ਕੇ ਟਾਇਰ ਘੱਟ ਨਿਕਲਣਗੇ।
ਹਾਂਜੀ ਹਾਂਜੀ ਹਾਂਜੀ। 4 ਲੱਖ ਤੇ 75,000 ਦਾ।
4 ਲੱਖ ਤੇ 75,000 ਦਾ ਆਹ ਟਰੈਕਟਰ ਸਿਕੰਦਰ ਮਾਡਲ 58 HP ਵਾਲਾ, 18 ਮਾਡਲ।
18 ਮਾਡਲ ਹੈ। ਹਾਂਜੀ ਹਾਂਜੀ ਹਾਂਜੀ।
ਤੇ ਅੱਗੇ ਆ ਗਿਆ ਜੀ 368 ਹੀ ਦੋ ਖੜੇ ਆ।
2017 ਮਾਡਲ ਜੀ,
2017 ਮਾਡਲ, PB 15 Abohar number,
3 lakh ਤੇ 10,000 ਦਾ, ਟਾਇਰ 40 ਕੁ ਪੈਸੇ ਆ।
18 ਮਾਡਲ, 3 ਲੱਖ 17 ਮਾਡਲ 3 ਲੱਖ 10,000 ਦਾ ਤੁਹਾਨੂੰ ਆਹ ਟਰੈਕਟਰ ਮਿਲ ਜੂ।
ਹਾਂਜੀ, 17 17।
ਤੋੜਿਆ ਭੰਨਿਆ ਬਿਲਕੁਲ ਨਹੀਂ ਟਰੈਕਟਰ ਆ, ਸ਼ੋ ਵਗੈਰਾ ਦਾ ਰੰਗ ਰੀਜਨਲ ਆ।
ਹਾਂਜੀ ਹਾਂਜੀ।
ਤੇ ਨਾਲ ਹੀ ਇੱਕ ਹੋਰ ਖੜਾ, ਇਹ ਹੈਗਾ ਫਰੀਦਕੋਟ ਦਾ ਨੰਬਰ।
ਨਵੇਂ ਟਾਇਰ ਹੈ, 2018 ਮਾਡਲ ਜੀ।
ਆਹ ਟਾਇਰ ਹੈਗੇ ਜੀ ਬਿਲਕੁਲ ਨਵੇਂ, ਗੁੱਡੀਅਰ ਕੰਪਨੀ ਦੇ ਆ।
ਹਾਂਜੀ, 18 ਮਾਡਲ ਜੀ।
ਤੇ ਇਹ ਵੀ 2018 ਮਾਡਲ, PB 04 Faridkot ਦਾ ਨੰਬਰ।
ਹਾਂਜੀ, 4 ਲੱਖ 10,000 ਦਾ ਜੀ।
ਇਹ ਕਿੰਨੇ ਦਾ? 4 ਲੱਖ ਤੇ 10,000 ਦਾ ਆਹ ਟਰੈਕਟਰ ਤੁਸੀਂ ਤਿੰਨ ਸਿਲੰਡਰ ਇੰਜਨ ਦੇ ਵਿੱਚ ਲਿਜਾ ਸਕਦੇ ਆ, ਸੈਂਟਰ ਗੇਅਰ ਆ।
ਹਾਂਜੀ ਹਾਂਜੀ। ਸਾਮੇ ਆ ਗਿਆ ਜੀ
ਹੁਣ ਆ ਗਿਆ ਉਹ ਟਰੈਕਟਰ ਜਿਹੜੇ ਹੈ ਥੋੜੇ ਆ, ਜਿਹਨੇ ਵਾਹਿਆ ਉਹਨੂੰ ਹੀ ਪਤਾ ਕੀ ਚੀਜ਼ ਆ।
603 ਸਾਮੇ।
ਹਾਂ, 603 ਆ, 4 ਵੀਲ ਡਰਾਈਵ ਆ।
ਹਾਂਜੀ ਹਾਂਜੀ।
ਟਾਇਰ ਕਿੰਨੇ ਹੋਣਗੇ? 30% ਹਾਂ, 4 ਵੀਲ ਡਰਾਈਵ 'ਚ।
35 ਕੁ ਪੈਸੇ ਲਾ ਲਓ ਜੀ।
ਤੇ ਆਹ ਟਰੈਕਟਰ ਦਾ ਰੰਗ ਪੇਂਟ ਸ਼ੋ ਵਗੈਰਾ ਸਾਰੀ ਰੀਜਨਲ ਆ, ਕੋਈ ਤੋੜਿਆ ਭੰਨਿਆ ਨਹੀਂ ਆ। ਮਗਰਾੜ ਵੀ ਇਸ ਟਰੈਕਟਰ ਦੇ ਨਾਲ ਦੇ ਆ।
ਹਾਂਜੀ
ਤੇ ਇਹ ਆਉਂਦਾ ਹੈਗਾ 16 ਦੇ ਟਾਇਰਾਂ ਦੇ ਵਿੱਚ ਬਈ।
ਕੀ ਇਹਦੀ ਡਿਮਾਂਡ ਹੋਊਗੀ, ਮਾਡਲ ਕਿਹੜਾ ਜੀ?
ਇਹ 2.5 ਲੱਖ ਦਾ ਦੇਣਾ ਵੀਰ ਆਪਾਂ।
2.5 ਲੱਖ ਰੁਪਏ ਦੇ ਵਿੱਚ ਜੇ ਆਪਾਂ ਗੱਲ ਕਰੀ ਨਾ, ਮਾਡਲ ਕਿਹੜਾ ਬਈ ਇਹ?
2009, ਹਰਿਆਣਾ ਨੰਬਰ ਹੈ।
9 ਮਾਡਲ। ਜੇ ਆਪਾਂ 855 ਲੈਣ ਲੱਗ ਪਈਏ, 2.5 ਲੱਖ ਰੁਪਏ ਦੇ ਵਿੱਚ ਨਾ ਟਮਾਟਰੀ ਸ਼ੁਰੂ ਹੁੰਦਾ ਤੇ 2.5 ਲੱਖ 'ਚ ਤੁਹਾਡਾ 4 ਵੀਲ ਦਾ ਸ਼ੌਂਕ ਪੂਰਾ ਕਰ ਦੇਣਾ।
ਹਾਂ ਹਾਂਜੀ,
ਇੱਥੇ ਆ ਕੇ ਸ਼ਾਮੇ ਤੁਸੀਂ ਆਹ ਲਿਜਾ ਸਕਦੇ ਆ 4 ਵੀਲ ਡਰਾਈਵ ਦੇ ਵਿੱਚ। ਤੇ ਅੱਗੇ ਆਪਣੇ ਕੋਲੇ ਹੋਰ ਟਰੈਕਟਰ ਖੜੇ ਆ ਥੋੜੇ ਜਿਹੇ ਮੁੱਲ ਵਾਲੇ। ਅੱਗੇ ਆ ਗਿਆ 750,
2005 ਮਾਡਲ ਹੈ,
2005 ਮਾਡਲ, ਨੰਬਰ ਇਹ ਹੈਗਾ ਜੀ ਯੂਪੀ ਦਾ ਨੰਬਰ ਆ, ਪਹਿਲਾਂ ਹੀ ਦੱਸ ਦਈਏ।
ਯੂਪੀ ਨੰਬਰ ਹੈ ਜੀ, 100 100 ਜੀ ਕੰਡੀਸ਼ਨ ਹੈ।
ਹਾਂ,
ਰੇਟ ਵੀ ਉਦਾਂ ਦਾ ਹੀ ਦੇਣਾ ਆਪਾਂ, 1.5 ਲੱਖ ਰੁਪਈਆ।
750 ਟਰੈਕਟਰ, ਯੂਪੀ ਨੰਬਰ, ਮਾਡਲ ਕਿਹੜਾ ਹੋਊ ਬਈ ਇਹ?
ਹਾਂਜੀ, 2005।
5 ਮਾਡਲ, ਨਵੇਂ ਰੰਗ ਵਾਲਾ ਟਰੈਕਟਰ ਹਨਾ, ਨਵੇਂ ਰੰਗ ਵਾਲਾ ਟਰੈਕਟਰ, ਕਾਲੇ ਢਿੱਡ ਵਾਲਾ, 1.5 ਲੱਖ ਰੁਪਏ ਦਾ ਤੇ ਸਾਈਡ ਗੇਅਰ ਆ।
ਹਾਂਜੀ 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 ਹਾਂਜੀ।
ਇੰਨੇ ਰੁਪਈਆਂ 'ਚ ਮਿਲਣਾ ਚੈਲੰਜ ਹੀ ਹੋ ਗਿਆ, ਨਹੀਂ ਮਿਲਣਾ।
ਨਹੀਂ ਮਿਲਣਾ ਜੀ।
ਹੁਣ ਇਦੋਂ ਬਾਅਦ ਜਿੱਥੇ ਮਰਜ਼ੀ ਭੱਜ ਲਓ, ਤੁਸੀਂ ਭਾਲਦੇ ਫਿਰੋਗੇ ਬਾਅਦ ਜਦੋਂ ਵਿਕ ਗਿਆ।
ਹਾਂ, 25 11 ਜੀ।
25 ਗਰਾਂ ਆ ਗਿਆ, ਇਹ ਹੈਗਾ ਡੀਲਕਸ ਮਾਡਲ।
ਹਾਂ ਜੀ, ਮੇਰੇ ਸਾਹ 87 88 ਮਾਡਲ ਹੋਣਾ, ਕਲੈਰਿਟੀ ਤਾਂ ਹੈ ਨਹੀਂ, ਸੈਲਫ ਤੇ ਦੇਖ ਲੈਨੇ ਆ।
ਹਾਂ, ਸੈਲਫ ਤੇ ਤੁਹਾਨੂੰ ਦਿਖਾ ਦਿੰਨੇ ਆ। ਇਹ ਟਰੈਕਟਰ ਟਾਇਰ ਵੀ ਇਹਦੇ ਚੰਗੇ ਆ, ਡੀਲਕਸ ਮਾਡਲ।
ਹਾਂਜੀ, ਟਾਇਰ ਲਾ ਲਓ 70 ਕੁ ਪੈਸੇ ਆ, ਮੂਹਰਲੇ ਜਮਾ ਕਸੇ ਆ।
86 ਮੂਹਰਲੇ ਖਤਮ ਆ, ਮਗਰਲੇ 70 ਪੈਸੇ ਗੁੱਡੀਅਰ ਦੇ ਟਾਇਰ ਆ।
ਹਾਂਜੀ ਹਾਂਜੀ, 95,000 ਰੁਪਈਏ ਦਾ।
ਕਿੰਨੇ ਦਾ ਬਾਈ? 95,000 ਦਾ ਟਰੈਕਟਰ। ਇਹ ਤਾਂ ਲੋਹੇ ਦੇ ਮੁੱਲ ਹੀ ਆ ਬਾਈ, ਓਨੇ ਦੇ ਟਾਇਰ ਹੈਗੇ, ਓਨੇ ਦਾ ਲੋਹਾ ਹੈਗਾ।
ਲੋਹੇ ਦੇ ਮੁੱਲ, ਟਾਇਰ ਵੀ ਨਵੇਂ ਹੈਗੇ। ਹਾਂਜੀ ਹਾਂਜੀ।
ਕਿਸੇ ਨੇ ਪੱਠੇ ਡੱਕਿਆਂ ਨੂੰ ਰੱਖਣਾ ਤਾਂ ਚੰਗਾ ਟਰੈਕਟਰ ਆ।
ਪਾਵਰ ਟਰੈਕ ਆ ਗਿਆ ਫਿਰ ਅੱਗੇ, 2014 ਮਾਡਲ।
ਪਾਵਰ ਟਰੈਕ 2014 ਮਾਡਲ, 434, 434, ਇਹਦੇ ਵੀ ਟਾਇਰ 30 ਤੋਂ 35 ਪੈਸੇ ਆ।
ਹਾਂਜੀ, 1,70,000 ਦੇ ਇਹ ਦੇਣਾ ਜੀ।
1,70,000 ਦਾ 14 ਮਾਡਲ।
ਹਾਂਜੀ
ਇਹ ਟਰੈਕਟਰ ਵੀ ਤੁਸੀਂ ਖਰੀਦ ਸਕਦੇ ਆ, ਸੈਂਟਰ ਗੇਅਰ ਆ ਤੇ ਬਾਕੀ ਫਾਰਮ 60 ਵਾਂਗੂ ਇਹਦੇ ਵੱਡਾ ਹਿੱਸਾ ਆਉਂਦਾ ਮੂਰੇ।
ਹਾਂਜੀ ਹਾਂਜੀ।
ਅੱਗੇ ਆਹ ਟਰੈਕਟਰ ਕਿਵੇਂ ਆ ਜੀ?
ਆਇਸ਼ਰ 92 ਮਾਡਲ ਹੈ ਦੋਨੇ, ਪਰਲਾ ਹਾਈਲੋ ਵਾਲਾ ਸੈਲਫ ਸਟਾਰਟ ਆ ਹੈ, ਹੈਂਡਲ ਸਟਾਰਟ ਆ, 92 ਮਾਡਲ।
ਠੀਕ, ਹੈਂਡਲ ਸਟਾਰਟ ਆ,
80 80 ਹਜ਼ਾਰ ਦਾ ਜਿਹੜਾ ਮਰਜ਼ੀ ਲੈ ਲਓ।
ਜਿਹੜਾ ਮਰਜ਼ੀ ਲੈ ਜਾਓ। ਆਹ ਬਗੈਰ ਸੈਲਫ ਤੋਂ ਆ, ਉਹ ਸੈਲਫ ਸਟਾਰਟ ਆ, ਲੈਫਟ ਕੰਟਰੋਲ ਦੋਵੇਂ ਹੀ ਆ, ਕੰਟਰੋਲ ਦੋਵੇਂ ਹੀ ਆ।
ਹਾਂਜੀ, ਕੰਟਰੋਲਾਂ ਦੋਨਾਂ ਦੀਆਂ ਜੀ।
ਇਹ ਧਾਰੀ ਵਾਲੇ ਟਰੈਕਟਰ ਆ, ਐਨਸੀ ਇੰਜਨ ਵਾਲੇ।
ਹਾਂਜੀ,
ਤੇ ਆਹ ਜਿਹੜਾ ਰਕਾਟੋ ਇੰਜਨ ਵਾਲਾ ਆ ਗਿਆ ਜੀ,
ਇਹ 1 ਲੱਖ ਰੁਪਏ ਦਾ ਦੇਣਾ, ਮੂਹਰਲੇ ਟਾਇਰ ਨਵੇਂ, ਮਗਰਲੇ 45 ਪੈਸੇ ਰਬੜ ਵਾਲੇ ਆ।
ਮੂਰਲੇ ਨੰਬਰ PB 22 Fazilka ਦਾ, ਬਿਲਕੁਲ ਮਗਰਲੇ ਟਾਇਰ ਵੀ ਸਹੀ 45% ਟਾਇਰ ਹੈਗੇ ਆ, ਮੂਹਰਲੇ ਨਵੇਂ ਆ।
93 92 ਮਾਡਲ ਹੈ। ਹਾਂਜੀ, ਹਾਂ, ਲੱਖ ਰੁਪਏ ਦਾ।
ਪੂਰੇ ਲੱਖ ਰੁਪਏ ਦਾ, ਪੂਰੇ ਲੱਖ ਰੁਪਏ ਦਾ ਆਹ ਟਰੈਕਟਰ ਲੈ ਜਾ ਸਕਦੇ ਆ।
ਹਾਲੈਂਡ 2005 ਮਾਡਲ ਹੈ ਜੀ।
2005 ਮਾਡਲ,
ਪੇਂਟ ਪੂੰਟ ਦਾ ਪਹਿਲਾਂ ਪੁਰਾਣਾ ਹੋਇਆ ਵਿਆ, ਫਾਈਬਰ ਦੀ ਛਤਰੀ ਛਤਰੀ ਐ ਲੱਗੀ ਐਂ ਦੇਣਾ ਨਾਲ।
ਤਿਆਰ ਹੋਇਆ ਇੱਕ ਵਾਰੀ।
ਰੇਟ ਜਮਾਂ ਹੀ ਛੋਟਾ ਜਿਹਾ ਇਹਦਾ ਤਾਂ, ਜਮਾਂ ਹੀ 1,75,000 ਦਾ।
ਠੀਕ ਆ, ਕੀ ਛੋਟਾ ਜਿਹਾ ਬਾਈ, ਜਮਾਂ ਹੀ ਬਸ
5 ਮਾਡਲ, ਹਰਿਆਣਾ ਨੰਬਰ ਹੈ।
2005 ਮਾਡਲ, 1,75,000 ਦਾ। ਦੁਬਾਰਾ ਬਈ ਇੱਕ ਵਾਰੀ ਸੋਚ ਕੇ ਫੇਰ ਦੱਸਦੀ, ਗਲਤ ਤਾਂ ਨਹੀਂ ਦੱਸਤਾ।
ਸੋਚ ਕੇ ਮੈਂ ਕਿਹਾ 2005 ਮਾਡਲ, ਹਰਿਆਣਾ ਨੰਬਰ ਹੈ, ਪੇਂਟ ਪਹਿਲਾਂ ਹੋਇਆ, 1,75,000 ਦਾ।
3630 ਟਰੈਕਟਰ ਲਿਆ ਸਕਦੇ ਆ, ਧਿਆਨ ਨਾਲ ਸੁਣ ਲਓ, 3630 ਆ, 2005 ਮਾਡਲ ਆ, ਫਾਈਬਰ ਵਾਲੀ ਛਤਰੀ ਵੀ ਐਂ ਮਿਲੂਗੀ, ਟਾਇਰ ਵੀ ਇਸ ਟਰੈਕਟਰ ਦੇ ਜਾਣਸਾਰ ਐਂ ਕੰਮ, ਹਾਂ ਐਂ ਦੇਣਾ, ਜਾਣਸਾਰ ਕੰਮ ਦੇਣਗੇ।
ਵੀਡੀਓ ਵਿਖਾ ਦਿਓ ਬਾਈਆਂ ਨੂੰ, ਜਿਵੇਂ ਖੜਾ ਹੀ ਦੇਣਾ।
1,75,000 ਦਾ ਲਿਆ ਜੋ ਆਹ ਟਰੈਕਟਰ।
ਹਾਂਜੀ ਹਾਂਜੀ ਹਾਂਜੀ।
ਤੇ ਇਧਰਲੇ ਪਾਸੇ ਖੜਾ ਜੀ 735, ਇਹ ਹੈਗਾ ਪੁਰਾਣੇ ਮਾਡਲ ਦੇ ਵਿੱਚ ਨਾ, 86 ਮਾਡਲ ਆ,
735। ਹਾਂਜੀ, 86 ਮਾਡਲ ਹੈ ਜੀ, 80,000 ਰੁਪਏ ਦਾ।
80,000 ਰੁਪਏ ਦਾ ਆਹ ਟਰੈਕਟਰ।
ਤੇ 724 ਖੜਾ, ਇਹ 90 99 90 ਮਾਡਲ ਹੈ, 80,000 ਦਾ ਹੀ ਇਹ।
ਠੀਕ ਆ, 80,000 ਦੇ ਆਹ ਟਰੈਕਟਰ, ਇਹਦੇ ਟਾਇਰ ਵੀ ਹੈਗੇ ਆ 60 65 ਪੈਸੇ ਆਹ ਟਾਇਰ ਆ ਤੇ ਅੱਧੇ ਕੁ ਆਹ ਟਾਇਰ ਵੀ ਹੈਗੇ ਆ।
ਹਾਂਜੀ
ਇਹ 80,000 ਦਾ ਹੀ ਤੁਸੀਂ ਆਹ 724 ਲਿਆ ਸਕਦੇ ਆ।
911 ਹੈਗਾ, 99 ਮਾਡਲ।
ਹੁਣ ਆ ਗਿਆ 911 ਕਾਲੇ ਢਿੱਡ ਵਾਲਾ, 99 ਮਾਡਲ।
98।
98।
ਸੌਰੀ, 98 ਮਾਡਲ ਹੈ। ਕਾਪੀ ਰੀਨਿਊ ਹੈ ਇਹਦੀ, ਪੇਂਟ ਪੂੰਟ ਹੋਇਆ ਸਾਰਾ।
ਤਿਆਰ ਹੋਇਆ। ਕਾਪੀ ਚਿੱਪ ਵਾਲੀ?
ਚਿੱਪ ਵਾਲੀ।
ਚਿੱਪ ਵਾਲੀ ਕਾਪੀ। ਜੇ ਕਿਸੇ ਨੇ ਰੈਡੀ ਕਰਾਉਣਾ ਇਹ ਤੋਂ ਬਾਅਦ ਤਾਂ ਕਾਪੀ ਆਰਸੀ ਇਹਦੀ ਰੀਨਿਊ ਹੋਈ ਵੀ ਆ 29 ਤਾਈਂ।
ਹਾਂ, 2029 ਤੇ।
ਤੇ ਕੀ ਇਹਦਾ ਮੁੱਲ ਆ ਜੀ?
2 ਲੱਖ ਦਾ ਜੀ।
2 ਲੱਖ ਰੁਪਏ ਦਾ 98 ਮਾਡਲ ਟਰੈਕਟਰ ਤੁਸੀਂ ਆਹ ਖਰੀਦ ਸਕਦੇ ਆ। ਬਾਕੀ ਨੰਬਰ ਇਹ ਪੰਜਾਬ ਦਾ ਹੀ ਆ ਹਨਾ, ਤੇ ਗਾਂਹ ਵੀ ਇਹ ਟਰੈਕਟਰ ਨਾਮ ਹੋਊਗਾ।
ਹੋਊਗਾ ਜੀ, ਹੋਊਗਾ।
ਜਿਹੜਾ ਕੋਈ ਇਹਨੂੰ ਖਰੀਦੂਗਾ, ਹੋਰ ਕੋਈ 911 ਨਹੀਂ ਹੁੰਦੇ, ਜਿਹਦੀ ਰੀਨਿਊ ਹੋਈ ਆ ਉਹੀ ਨਾਂ ਚੜਨਾ ਆਹ ਟਰੈਕਟਰ।
ਇੱਕ ਅਰਜਨ ਆਉਣ ਵਾਲਾ ਆਪਣੇ ਕੋਲੇ 2000 ਮਾਡਲ, 2009 ਮਾਡਲ 605, ਟਾਇਰ ਨਵਿਆਂ ਵਰਗੇ ਆ, 90 ਪੈਸੇ ਲਾ ਲਓ।
ਠੀਕ ਹੈ ਜੀ। 605 ਠੀਕ ਆ। ਠੀਕ ਆ।
ਵਧੀਆ ਟਰੈਕਟਰ ਹੈ, ਠੀਕ ਹੈ, ਜਿੱਦਾਂ ਜ਼ਿਮੀਂਦਾਰਾ ਟਰੈਕਟਰ, ਰੇਟ ਜਮਾ ਜਾਇਜ਼ ਹੀ ਉਹਦਾ ਵੀ।
ਕੀ ਰੇਟ ਹੋਊਗਾ ਜੀ ਉਹਦਾ?
3,30,000, ਸੈਂਟਰ ਗੇਅਰ ਵਾਲਾ
3,30,000 ਦਾ ਉਹ ਟਰੈਕਟਰ ਮਿਲ ਜੂਗਾ। ਤੇ ਆਪਣਾ ਐਡਰੈਸ ਦੱਸ ਦਿਓ ਜੀ, ਕਿੱਥੇ ਰਹਿ ਜਾਂਦੀ ਆਪਣੀ ਏਜੰਸੀ?
ਆਪਣੀ ਏਜੰਸੀ ਮਲੋਟ ਬਠਿੰਡਾ ਬਾਈਪਾਸ ਰੋਡ ਹੈ, ਸ਼੍ਰੀ ਮੁਕਤਸਰ ਸਾਹਿਬ ਬੱਸ ਸਟੈਂਡ ਤੋਂ ਵੀ ਪਹਿਲਾਂ ਤੇ ਬਠਿੰਡਾ ਰੋਡ ਤੋਂ ਉਹਨੇ ਵਿਚਕਾਰ ਆ ਸੋਨਾਲਿਕਾ ਟਰੈਕਟਰ ਏਜੰਸੀ।
ਠੀਕ ਆ। ਠੀਕ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਬਾਈ ਨਾਲ ਗੱਲਬਾਤ ਕਰਕੇ ਇੱਥੇ ਆ ਕੇ ਤੁਸੀਂ ਟਰੈਕਟਰ ਖਰੀਦ ਸਕਦੇ। ਮੇਨ ਗੱਲ ਇੱਥੇ ਪਹੁੰਚੋ, ਟਰੈਕਟਰ ਚਲਾ ਕੇ ਵੇਖੋ।
ਮੈਂ ਕਿਹਾ ਵੀਰ, ਪੁਰਾਣੇ ਟਰੈਕਟਰ ਜੋ ਦੱਸ ਕੇ ਦਿੱਤਾ ਜੋ ਸੇਮ ਹੋਊਗਾ।
ਹਾਂ
ਬਾਕੀ ਜਿਹੜੇ ਉੱਚੇ ਮਾਡਲ ਟਰੈਕਟਰ ਹੈ ਸਾਰੇ ਜੇ ਨਵੇਂ ਟਰੈਕਟਰ ਤਰ੍ਹਾਂ ਮੰਨ ਲਓ ਸੀਐਲ ਵਗੈਰਾ ਚੈੱਕ ਕਰਾ ਕੇ ਦਿੱਤਾ ਜਾਂਦਾ, ਪੂਰਾ ਹੁੰਦਾ।
ਹਾਂ, ਠੀਕ ਆ। ਜੇ ਕੋਈ ਕਮੀ ਪੇਸ਼ੀ ਹੋ ਤਾਂ ਕੱਢੀ ਜਾਊਗੀ,
ਕੱਢ ਕੇ ਨਹੀਂ ਦੱਸ ਕੇ ਦਿੱਤਾ ਜਾਂਦਾ ਗਾਹਕ ਨੂੰ ਯਾਰ। ਅਗਲਾ ਆਪਣੇ ਤੋਂ ਕਰਾ ਲਿਆ ਆਪਾਂ ਕੋਈ ਲੇਬਰ ਵਗੈਰਾ ਕੋਈ
ਠੀਕ ਆ। ਤੇ ਬਾਕੀ ਜਿਹੜਾ ਇੱਥੋਂ ਲਿਆਊਗਾ, ਕਾਪੀ ਕਾਗਜ਼ ਦੀ ਵੀ ਆਪਣੀ ਫੁੱਲ ਗਾਰੰਟੀ ਆ।
ਫੁੱਲ ਗਰੰਟੀ ਵੀ, ਜਿੰਨਾ ਚਿਰ ਟਰੈਕਟਰ ਉਹਨਾਂ ਚਿਰ ਕਾਪੀ ਕਾਗਜ਼ ਦੀ ਗਰੰਟੀ ਹੈ।
ਠੀਕ ਹੈ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਵਾਸਤੇ।
ਹਾਂਜੀ, ਠੀਕ ਹੈ ਬਾਈ,
ਤੇ ਮਿਲਦੇ ਆ ਜੀ ਆਪਾਂ ਫਿਰ ਇੱਕ ਨਵੀਂ ਵੀਡੀਓ ਨਾਲ ਆਉਂਦੀ ਯਾਰ ਤੇ ਨਵੇਂ ਟਰੈਕਟਰਾਂ ਦੇ ਨਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਧੰਨਵਾਦ ਜੀ।